ਭੈਣ ਭਰਾ ਦੇ ਪਵਿੱਤਰ ਰਿਸ਼ਤੇ ਦਾ ਤਿਉਹਾਰ ਹੈ ਰੱਖੜੀ। ਰੱਖੜੀ ਦੇ ਤਿਉਹਾਰ ਜਿੱਥੇ ਭੈਣ ਭਰਾ ਦੀ ਗੁੱਟ ਤੇ ਰੱਖੜੀ ਬੰਨ੍ਹ ਕੇ ਭਰਾ ਦੀ ਵੱਡੀ ਉਮਰਾਂ ਦੀ ਕਾਮਨਾ ਕਰਦੀ ਹੈ, ਉੱਥੇ ਹੀ ਭਰਾ ਵੱਲੋਂ ਜਿਹੜੀ ਹੈ ਵਾਅਦਾ ਕੀਤਾ ਜਾਂਦਾ ਹੈ ਕਿ ਮੈਂ ਭੈਣੇ ਤੇਰੀ ਤਾਂ ਜ਼ਿੰਦਗੀ ਰਕਸ਼ਾ ਕਰਾਂਗਾ। ਸੋ ਰੱਖੜੀਆਂ ਜਿਹੜੀਆਂ ਪਹਿਲਾਂ ਕਦੇ ਜਿਹੜੇ ਧਾਗੇ ਬੰਨੇ ਜਾਂਦੇ ਸੀ, ਖੰਮਣੀ ਬੰਨੇ ਜਾਂਦੀ ਸੀ, ਪਰ ਲੇਕਿਨ ਅੱਜ ਦੀ ਜੇਕਰ ਆਪਾਂ ਗੱਲ ਕਰ ਲਈਏ ਤਾਂ ਖੂਬਸੂਰਤ ਰੱਖੜੀਆਂ ਜਿਹੜੀਆਂ ਨੇ ਬਾਜ਼ਾਰਾਂ ਦੇ ਵਿੱਚ ਦਿਖਾਈ ਦੇ ਰਹੀਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਰੰਗ ਬਰੰਗੀਆਂ ਸੋਹਣੇ ਮੋਤੀ ਧਾਗੇ ਦੇ ਨਾਲ ਸੋਹਣੇ ਜਿਹੜੇ ਜੜੀਆਂ ਹੋਈਆਂ ਦੇਖ ਸਕਦੇ ਹੋ ਤਸਵੀਰਾਂ ਜੀ। ਸੀਤਾਰਾਮ, ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਰੱਖੜੀਆਂ ਜਿਹੜੀਆਂ ਨੇ ਬਾਜ਼ਾਰਾਂ ਦੇ ਵਿੱਚ ਦਿਖਾਈ ਦੇ ਰਹੀਆਂ ਨੇ। ਸੋ ਤਸਵੀਰਾਂ ਪਟਿਆਲਾ ਸ਼ਹਿਰ ਦੀਆਂ ਤੁਹਾਨੂੰ ਦਿਖਾ ਰਿਹਾ। ਪਟਿਆਲਾ ਸ਼ਹਿਰ ਦੇ ਵਿੱਚ ਖੂਬਸੂਰਤ ਜਿਹੜੀ ਆ ਰੱਖੜੀਆਂ ਤੁਸੀਂ ਦੇਖ ਸਕਦੇ ਹੋ। ਪਹਿਲਾਂ ਜਿਹੜੇ ਕਦੇ ਤੁਹਾਨੂੰ ਜਿਹੜੇ ਆਮ ਤੌਰ ਤੇ ਜਿਹੜੇ ਖੰਮਣੀ ਭੈਣਾਂ ਜਿਹੜੀਆਂ ਭਰਾਵਾਂ ਦੇ ਗੁੱਟ ਦੇ ਉੱਤੇ ਰੱਖੜੀ ਦੇ ਤੌਰ ਤੇ ਬੰਨ੍ਹਦੀਆਂ ਸੀ, ਪਰ ਲੇਕਿਨ ਅੱਜ ਜਿਹੜੇ ਹੈ ਤੁਸੀਂ ਦੇਖ ਸਕਦੇ ਹੋ ਆ ਸੋਹਣੇ ਸੋਹਣੇ ਜਿਹੜੇ ਗਾਨੇ ਹੋ ਗਏ ਜਾਂ ਫਿਰ ਹੋਰ ਖੂਬਸੂਰਤ ਰੱਖੜੀਆਂ ਜਿਹੜੀਆਂ ਬਾਜ਼ਾਰਾਂ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ। ਗੱਲ ਕਰ ਲੈਂਦੇ ਹਾਂ ਦੁਕਾਨਦਾਰ ਵੀਰ ਨੇ। ਭਾਜੀ, ਬੜੀਆ ਭੈਣ ਭਰਾ ਦਾ ਪਵਿੱਤਰ ਰਿਸ਼ਤਾ ਜਿਹੜਾ ਰੱਖੜੀ ਦਾ ਤਿਉਹਾਰ ਹੈ ਇਹ। ਪਹਿਲਾਂ ਜਿਹੜੇ ਕਦੇ ਧਾਗੇ ਬੰਨੇ ਜਾਂਦੇ ਸੀ, ਸਿੰਪਲ ਕੱਚੇ ਧਾਗੇ ਬੰਨੇ ਜਾਂਦੇ ਸੀ, ਅੱਜ ਦੇਖ ਰਿਹਾ ਬਾਜ਼ਾਰਾਂ ਦੇ ਵਿੱਚ ਬੜੀਆਂ ਵੱਖ-ਵੱਖ ਤਰ੍ਹਾਂ ਦੀਆਂ ਰੱਖੜੀਆਂ ਦੇਖਣ ਨੂੰ ਮਿਲ ਰਹੀਆਂ ਨੇ।
ਹਾਂਜੀ ਹਾਂਜੀ। ਦੇਖੋ ਜੀ, ਮੌਲੀ ਜਿਹੜੀ ਪਹਿਲਾਂ ਮੌਲੀ ਨੂੰ ਮੰਨਿਆ ਕਰਦੇ ਸੀ ਵੀ ਮੌਲੀ ਬੰਨਾਂਗੇ, ਫਿਰ ਉਸ ਤੋਂ ਬਾਅਦ ਰੱਖੜੀ ਬੰਨੇ ਜਾਂਦੇ ਸੀ।
ਹੂੰ
ਅੱਜ ਕੇ ਟਾਈਮ ਮਾ ਰੱਖੜੀ ਵੀ ਜਿਹੜਾ ਲੈਣ ਆਉਂਦਾ ਹੁਣ ਧਾਗੇ, ਅੱਜ ਪਤਾ ਨਹੀਂ ਕਿਆ ਸਿਸਟਮ ਚੱਲ ਰਿਹਾ ਹੁਣ, ਨਹੀਂ ਤਾਂ ਮੌਲੀ ਨੂੰ ਹੀ ਰੱਖੜੀ ਮੰਨੀ ਜਾਂਦੇ ਸੀ। ਹੁਣ ਆਹ ਰੰਗ ਬਰੰਗੇ ਧਾਗੇ ਆ ਗਏ ਜੀ, ਠੀਕ ਹੈ ਜੀ।
ਹੂੰ
ਮਗਰ ਇਹਨਾਂ ਦੇ ਵਿੱਚ ਵੀ ਅੱਜ ਕੁਛ ਕੋਈ ਗੱਲ ਸੁਣੀ ਹੈ ਸਾਨੇ ਵੀ ਰਾਸ਼ੀਆਂ ਦੇ ਹਿਸਾਬ ਨਾਲ ਪਾਉਣ ਲੱਗ ਗਏ ਜੀ ਲੋਕ। ਹੁਣ ਸਾਡੇ ਤੋਂ ਰੰਗ ਬਰੰਗੇ ਧਾਗੇ ਮੰਗ ਰਹੇ ਆ ਲੋਕ, ਕੋਈ ਕਹਿ ਰਿਹਾ ਸੰਤਰੀ ਧਾਗਾ ਦਿਓ ਜੀ, ਕੋਈ ਕਹਿ ਰਿਹਾ ਲਾਲ ਲਾਲ ਨਹੀਂ ਵਰਤਣਾ, ਨੀਲਾ ਦਿਓ ਜੀ, ਹਰਾ ਦਿਓ ਜੀ। ਮਤਲਬ ਇਹਨੂੰ ਵੀ ਹੁਣ ਰੱਖੜੀ ਦੇ ਤਿਉਹਾਰ ਨੂੰ ਵੀ ਬਦਲਣ ਲੱਗ ਗਏ ਜੀ। ਮੈਨੂੰ ਨਹੀਂ ਸਮਝ ਆ ਰਿਹਾ ਵੀ ਕੀ ਤਿਉਹਾਰ ਕਿਆ ਮੰਨਿਆ ਜਾ ਰਿਹਾ ਹੁਣ, ਕਿਆ ਨਹੀਂ ਮੰਨਿਆ ਜਾ ਰਿਹਾ। ਮਗਰ ਸਾਨੂੰ ਜਿਹੜਾ ਲੱਗ ਰਿਹਾ ਜੀ ਵੀ ਰੱਖੜੀ ਨੂੰ ਵੀ ਕਿਤੇ ਨਾ ਕਿਤੇ ਪਿੱਛੇ ਕਰਦੇ ਜਾ ਰਹੇ ਲੋਕ ਜੀ।
ਭਾਜੀ, ਪਹਿਲਾਂ ਸੁਣਨ ਨੂੰ ਮਿਲਦਾ ਹੁੰਦਾ ਸੀਗਾ, ਆਉਂਦੀ ਸੀਗੀ ਇੱਕ ਜਿਹੜਾ ਭੱਦਰਾ ਦਾ ਸਮਾਂ ਹੁੰਦਾ ਸੀ ਕੁਛ, ਪਰ ਲੇਕਿਨ ਇਸ ਵਾਰ ਜੋਤਿਸ਼ ਨੂੰ ਜਦ ਆਪਾਂ ਸੁਣ ਰਹੇ ਹਾਂ, ਇਸ ਵਾਰ ਪੂਰਾ ਦਿਨ ਰੱਖੜੀ ਰਹੇਗੀ।
ਹਾਂਜੀ ਹਾਂਜੀ
ਪਰ ਜਿਹੜੀ ਮੈਂ ਤੁਹਾਡੇ ਤੋਂ ਗੱਲ ਸੁਣ ਰਿਹਾ ਕਿ ਇਹ ਇੱਕ ਨਵਾਂ ਕੁਛ ਵਹਿਮ ਆ ਗਿਆ, ਇਹਨੂੰ ਵਹਿਮ ਵੀ ਕਹਿ ਸਕਦੇ ਆ ਕਿ ਜਿਸ ਤਰ੍ਹਾਂ ਦੇ ਨਾਲ ਤੁਸੀਂ ਦੱਸ ਰਹੇ ਹੋ ਕਿ ਪੰਡਤਾਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਰਾਸ਼ੀਆਂ ਦੇ ਅਕੋਰਡਿੰਗ ਜਿਹੜੇ ਧਾਗੇ ਬੰਨੇ ਪਾਏ ਜਾਣਗੇ।
ਹਾਂਜੀ। ਵਹਿਮ ਹੀ ਆਇਆ ਜੀ ਕੋਈ। ਹਾਂਜੀ ਹਾਂਜੀ ਹਾਂਜੀ। ਦੇਖੋ, ਇਸ ਇਸ ਵਾਰ ਪਹਿਲਾਂ ਗ੍ਰਹਿ ਚੱਲਿਆ ਕਰਦੇ ਤੇ ਜੀ, ਹੁਣ ਗ੍ਰਹਿ ਨਹੀਂ ਕੋਈ। ਇਸ ਵਾਰ ਸਾਰਾ ਦਿਨ ਰੱਖੜੀ ਚੱਲਣੀ ਆ, ਮਗਰ ਇਸ ਵਾਰ ਜਿਹੜੇ ਧਾਗੇ ਰੰਗ ਬਰੰਗੇ ਬਦਲ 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 ਕੇ ਪਾਉਣ ਨੂੰ ਲੋਕ ਲੱਭ ਰਹੇ ਆ। ਮਗਰ ਜਿਹੜੀ ਰੱਖੜੀ ਹੈ ਜੀ, ਉਹ ਤਾਂ ਲਾਲ ਰੰਗ 'ਚ ਹੀ ਬੰਨੀ ਜਾਂਦੀ ਹੈ ਅਤੇ ਖੰਮਣੀ ਤੋਂ ਸ਼ੁਰੂ ਹੋਈ ਸੀ ਜੀ, ਠੀਕ ਹੈ ਜੀ, ਤਾਂ ਹੀ ਰੱਖੜੀ ਸਾਰੀ ਲਾਲ ਰੰਗ ਦੀ ਬਣਾਉਂਦੇ ਹਾਂ ਜੀ। ਮਗਰ ਆਹ ਨਵਾਂ ਦੌਰ ਹੁਣ ਚੱਲ ਗਿਆ ਜੀ, ਨਵੇਂ ਨਵੇਂ ਤਰੀਕੇ ਚੱਲ ਰਹੇ ਆ। ਮੈਨੂੰ ਨਹੀਂ ਲੱਗਦਾ ਅੱਗੇ ਨੂੰ ਤਿਉਹਾਰ ਵੀ ਇੰਨਾ ਕੁ ਖੁੱਲ੍ਹ ਕੇ ਮਨਾਉਣਗੇ ਲੋਕ ਜਿਵੇਂ ਪਹਿਲਾਂ ਮਨਾਉਂਦੇ ਤੇ। ਨਹੀਂ ਤਾਂ ਇਹ ਚੌਂਕ ਦੇ ਵਿੱਚ ਨਾ ਜੀ, ਆਰਿਆ ਸਮਾਜ ਚੌਂਕ ਹੈ ਇਹ ਪਟਿਆਲੇ ਦੇ ਵਿੱਚ, ਇਸ ਚੌਂਕ ਦੇ ਵਿੱਚ ਇੰਨੀ ਭੀੜ ਹੁੰਦੀ ਸੀ ਵੀ ਉਰੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ ਸੀ ਜੀ। ਸਿਰਫ ਇਹ ਉਹੀ ਧਾਗੇ ਦਾ ਰੋਲ ਹੈ ਜਿਹੜਾ ਇਸ ਟਾਈਮ ਅਦਾ ਹੋ ਰਿਹਾ, ਤੁਹਾਨੂੰ ਪਬਲਿਕ ਨਹੀਂ ਦਿਖ ਰਹੀ।
ਭਾਜੀ, ਮੈਨੂੰ ਦਿਖ ਰਿਹਾ, ਬਿਲਕੁਲ ਤੁਹਾਡੀ ਗੱਲ ਸਹੀ ਹੈ, ਸ਼ਾਮ ਦਾ ਸਮਾਂ ਹੈ, ਬਾਜ਼ਾਰ ਖਾਲੀ ਨਜ਼ਰ ਆ ਰਹੇ ਨੇ।
ਜੀ ਜੀ,
ਤੇ ਕਾਰਨ ਜਿਹੜਾ ਮੇਨ ਤੁਸੀਂ ਜਿਹੜਾ ਦੱਸ ਰਹੇ ਹੋ ਕਿ ਜਿਹੜਾ ਇੱਕ ਜੋਤਿਸ਼ਾਂ ਵੱਲੋਂ ਇੱਕ ਐਸਾ ਮਤਲਬ ਕਿ ਪ੍ਰਚਲਨ ਕੀਤਾ ਜਾ ਰਿਹਾ, ਪ੍ਰਚਾਰ ਕੀਤਾ ਜਾ ਰਿਹਾ ਕਿ ਵੱਖ-ਵੱਖ ਤਰ੍ਹਾਂ ਦੇ ਅਲੱਗ-ਅਲੱਗ ਰੰਗਾਂ ਦੇ ਜਿਹੜੇ ਧਾਗੇ ਜਿਹੜੇ ਹੈ ਉਹ ਰਾਸ਼ੀਆਂ ਦੇ ਅਕੋਰਡਿੰਗ ਪਾਏ ਜਾਣਗੇ ਜੀ,
ਹਾਂਜੀ ਹਾਂਜੀ, ਜੀ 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 ਜੀ, ਜ਼ਰੂਰ ਜ਼ਰੂਰ ਜੀ, ਜ਼ਰੂਰ।
ਤੇ ਉਸ ਕਾਰਨ ਇਹ ਬਾਜ਼ਾਰ ਖਾਲੀ ਨਜ਼ਰ ਆ ਰਹੇ ਨੇ।
ਜੀ ਜੀ ਜੀ, ਇਹੀ ਦੇਖੋ ਜੀ, ਨੱਬੇ ਪਰਸੈਂਟ ਇਹੀ ਸੋਚ ਹੈ ਜਿਹੜੀ ਕਿ ਸਵੇਰ ਅਸੀਂ ਤਿੰਨ ਦਿਨ ਹੋ ਗਏ ਸਾਨੂੰ, ਤਿੰਨ ਦਿਨ ਦਾ ਹੀ ਇਹੀ ਚੱਕਰ ਚੱਲ ਰਿਹਾ ਵੀ ਸਾਨੂੰ ਪੀਲਾ ਧਾਗਾ ਦੇ ਦਿਓ, ਸਾਨੂੰ ਨੀਲਾ ਧਾਗਾ ਦੇ ਦਿਓ, ਸਾਨੂੰ ਲਾਲ ਧਾਗਾ ਦੇ ਦਿਓ। ਮੈਨੂੰ ਤਾਂ ਇੰਨਾ ਪਤਾ ਜੀ, ਚਾਲੀ ਸਾਲ ਦੀ ਉਮਰ ਹੋ ਗਈ, ਅੱਜ ਤੱਕ ਸਾਨੇ ਤਾਂ ਖੰਮਣੀਆਂ ਹੁਣ ਵੀ ਕਲਾਵਾ ਬੰਨਿਆ ਹੋਇਆ ਜੀ। ਖੰਮਣੀ ਨੂੰ ਹੀ ਰੱਖੜੀ ਬੰਨਿਆ ਮੰਨਿਆ ਜਾਂਦਾ ਤਾ। ਹੁਣ ਨਵੇਂ ਨਵੇਂ ਦੌਰ ਆ ਗਏ ਜੀ। ਹੁਣ ਤੁਸੀਂ ਆਹ ਦੇਖੋ ਕਿਆ ਕਿਆ ਨਵੀਂ ਨਵੀਂ ਚੀਜ਼ਾਂ ਬਣਾਤੀਆਂ ਰੱਖੜੀਆਂ ਜੀ, ਹੈ ਨਾ ਜੀ। ਕਿੱਥੋਂ ਸ਼ੁਰੂ ਹੋ ਕੇ ਰੱਖੜੀ ਕਿੱਥੇ ਪਹੁੰਚ ਗਈ ਜੀ। ਖਿਡੌਣੇ, ਪੈਨਸਲ, ਪੈਨ, ਆਹ ਲਓ ਜੀ, ਆਹ ਵੀ ਰੱਖੜੀ ਹੈ ਜੀ ਹੁਣ। ਇਹ ਦੇਖੋ ਜੀ, ਲਾਈਟਿੰਗ ਵਾਲੀ ਇਹਨੂੰ ਰੱਖੜੀ ਕਿਹਾ ਜਾਂਦਾ ਜੀ। ਬਾਕੀ ਵੀਰ ਜੀ ਅੱਗੇ ਦਾ ਤਿਉਹਾਰ ਕੁਛ ਕਹਿ ਨਹੀਂ ਸਕਦੇ, ਬਾਕੀ ਰੱਬ ਸਭ ਨੂੰ ਸੁੱਖ ਸ਼ਾਂਤੀਆਂ ਬਖਸ਼ੇ ਜੀ।
ਬਿਲਕੁਲ, ਰੱਬ ਸਭ ਨੂੰ ਸੁੱਖ ਸ਼ਾਂਤੀਆਂ ਬਖਸ਼ੇ। ਬਾਜ਼ਾਰ ਦੇ ਵਿੱਚ ਹੋਰ ਵੀ ਦੁਕਾਨਾਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਇਹ ਪਟਿਆਲਾ ਸ਼ਹਿਰ ਦਾ ਜਿਹੜਾ ਆਰਿਆ ਸਮਾਜ ਦਾ ਮਸ਼ਹੂਰ ਬਾਜ਼ਾਰ ਹੈ। ਸੋ ਬਾਜ਼ਾਰ ਦੇ ਵਿੱਚ ਦੇਖ ਸਕਦੇ ਹੋ ਰੌਣਕ ਜਿਹੜੀ ਹੈ, ਜਿਹੜੀ ਆਪਾਂ ਗੱਲ ਕਰ ਲਈਏ ਰੱਖੜੀ ਦੇ ਦਿਨਾਂ ਵਿੱਚ ਅਕਸਰ ਦੇਖਣ ਨੂੰ ਮਿਲਦੀ ਸੀਗੀ, ਸੋ ਅੱਜ ਕਿਤੇ ਨਾ ਕਿਤੇ ਉਹ ਰੌਣਕ ਤਾਂ ਨਹੀਂ ਦੇਖਣ ਨੂੰ ਮਿਲ ਰਹੀ, ਪਰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਬਾਜ਼ਾਰ ਦੇ ਵਿੱਚ ਰੱਖੜੀ ਜਿਹੜੀ ਹੈ ਵੰਨ ਸਵੰਨੀਆਂ ਖੂਬਸੂਰਤ ਰੱਖੜੀਆਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਬਹੁਤ ਹੀ ਖੂਬਸੂਰਤ ਜਿਹੜੀਆਂ ਰੱਖੜੀਆਂ ਬਾਜ਼ਾਰ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ। ਤੁਸੀਂ ਰੱਖੜੀ ਲੈਣ ਆਏ ਸੀਗੇ?
ਨਹੀਂ ਜੀ ਨਹੀਂ ਨਹੀਂ।
ਤੁਹਾਡੀ ਸ਼ਾਪ ਹੈ ਜੀ?
ਹਾਂਜੀ ਹਾਂਜੀ।
ਕਿਸ ਤਰ੍ਹਾਂ ਦਾ ਕੰਮ ਕਿਸ ਤਰ੍ਹਾਂ ਚੱਲ ਰਿਹਾ ਜੀ?
ਬਸ ਠੀਕ ਹੈ ਜੀ, ਪਹਿਲਾਂ ਵਰਗਾ ਕੰਮ ਨਹੀਂ ਹੈ ਵੈਸੇ।
ਕਾਰਨ ਕੀ ਜੀ?
ਇਹ ਉਹਨਾਂ ਨੂੰ ਪੁੱਛ, ਆ ਜਾ ਇੱਧਰ ਤੂੰ।
ਆਜੋ ਆਜੋ ਭੈਣ ਜੀ, ਆਜੋ ਇੱਕ ਮਿੰਟ।
ਆਜੋ ਭੈਣ ਜੀ, ਆਜੋ। ਭੈਣ ਜੀ, ਕੁਛ ਅਜਿਹਾ ਸੁਣਨ ਨੂੰ ਮਿਲ ਰਿਹਾ ਕਿ ਪਹਿਲਾਂ ਜਿਸ ਤਰ੍ਹਾਂ ਦੇ ਨਾਲ ਭੱਦਰਾ ਦਾ ਰਹਿੰਦਾ ਸੀਗਾ ਦਿਨ ਵਿੱਚ, ਤੇ ਐਤਕੀ ਕੁਛ ਜੋਤਿਸ਼ ਵੱਲੋਂ ਅਜਿਹਾ ਵੀ ਕਿਹਾ ਜਾਂਦਾ ਕੁਛ ਵੀ ਰੰਗ ਰੰਗ ਬਰੰਗੇ ਕੁਛ?
ਹਾਂਜੀ, ਬਹੁਤ ਜ਼ਿਆਦਾ ਚੱਲ ਰਿਹਾ ਕਿ ਰੈੱਡ ਰੰਗ ਨਹੀਂ ਲੈਣਾ ਹੈਗਾ ਤਾਂ ਬਲੂ ਰੰਗ ਲੈਣਾ।
ਹਾਂਜੀ। ਅੱਛਾ ਜੀ,
ਤਾਂ ਮਤਲਬ ਕਿ ਤੁਸੀਂ ਹੁਣ ਦੇਖ ਵੀ ਰਹੇ ਹੋਵੋਗੇ, ਰੈੱਡ ਰੰਗ ਜ਼ਿਆਦਾ ਬਚਿਆ ਹੋਇਆ, ਬਲੂ ਵਾਲੇ ਆ ਜਿਹੜੇ ਉਹ ਸਾਰੇ ਹੀ ਖਤਮ ਹੋ ਗਏ। ਅਤੇ ਉਹ ਕਹਿ ਰਹੇ ਆ ਕਿ ਹਾਂ ਰੰਗ, ਉਹ ਕਹਿ ਰਹੇ ਆ ਕਿ ਇਸ ਵਾਰ ਸਾਨੂੰ ਵਹਿਮ ਹੈ। YouTube ਦੇ ਉੱਤੇ ਅਤੇ ਇੰਸਟਾਗ੍ਰਾਮ 'ਤੇ ਨਾ ਬਹੁਤ ਚੱਲ ਰਿਹਾ।
ਅੱਛਾ ਜੀ।
ਹਾਂਜੀ, ਤਾਂ ਕਰਕੇ।
ਤੇ ਕਿਸ ਤਰ੍ਹਾਂ ਦੇ ਨਾਲ ਬਾਜ਼ਾਰ ਦੇ ਵਿੱਚ ਰੌਣਕ ਕਿਸ ਤਰ੍ਹਾਂ ਦੇ ਨਾਲ ਦੇਖਣ ਨੂੰ ਮਿਲ ਰਹੀ ਹੈ ਫਿਰ ਇਸ ਵਾਰ?
ਇਸ ਵਾਰ ਤਾਂ ਬਹੁਤ ਘੱਟ ਹੈ ਜੀ, ਜਿਵੇਂ ਕਹਿ ਲਓ ਕਿ ਹਰ ਸਾਲ ਘੱਟਦੀ ਜਾ ਰਹੀ ਹੈ ਅਤੇ ਇਸ ਵਾਰ ਤਾਂ ਬਹੁਤ ਜ਼ਿਆਦਾ ਘੱਟ ਹੈ ਕਿ ਕਹਿ ਲਓ ਜੇ ਕੋਈ ਗਾਹਕ ਨਿਕਲਿਆ ਤਾਂ ਹੁਣ ਇਸ ਟਾਈਮ ਤੁਹਾਨੂੰ ਦੇਖਣ ਨੂੰ ਮਿਲੇਗਾ। ਵੈਸੇ ਤਾਂ ਦੁਪਹਿਰੇ ਵੀ, ਸੁਬਹ ਵੀ ਇੰਨਾ ਗਾਹਕ ਨਹੀਂ ਸੀ।
ਅੱਛਾ
ਆ ਮਤਲਬ ਕਿ ਜਿਵੇਂ ਅੱਗੇ ਹੁੰਦਾ ਸੀ ਨਾ ਜੀ ਕਿ ਗਾਹਕ ਹਫ਼ਤੇ ਪਹਿਲਾਂ ਵੀ ਬਹੁਤ ਰਸ਼ ਦੇਖਣ ਨੂੰ ਮਿਲਦਾ ਸੀਗਾ ਬਾਜ਼ਾਰਾਂ ਦੇ ਵਿੱਚ। ਹੁਣ ਜਿਵੇਂ ਦੋ ਦਿਨ ਰੱਖੜੀ ਨੂੰ ਰਹਿ ਗਏ ਤਾਂ ਗਾਹਕ ਤਾਂ ਤੁਸੀਂ ਕਹਿ ਲਓ ਕਿ ਹੈ ਹੀ ਨਹੀਂ ਗਾ, ਬਹੁਤ ਘੱਟ ਹੈ। ਸਾਨੂੰ ਤਾਂ ਦੇਖ ਕੇ ਹੋ ਰਿਹਾ ਕਿ ਪਤਾ ਨਹੀਂ ਇਸ ਸਾਲ ਹੈ ਵੀ ਹੈ ਰੱਖੜੀ ਦਾ ਕਰੇਜ਼ ਕਿਸੇ ਨੂੰ ਕਿ ਨਹੀਂ, ਕਿਉਂਕਿ ਔਨਲਾਈਨ ਚੱਲ ਰਿਹਾ ਸਾਰਾ ਕੁਛ ਹੈ ਨਾ, ਔਨਲਾਈਨ ਵੀ ਜਾ ਰਿਹਾ, ਇਸ ਕਾਰਨ ਵੀ ਥੋੜ੍ਹੀ ਜਿਹੀ ਦਿੱਕਤ ਆ ਰਹੀ ਹੈ।
ਜੀ। ਜਿਸ ਤਰ੍ਹਾਂ ਦਾ ਤੁਸੀਂ ਦੱਸ ਰਹੇ ਹੋ ਕਿ ਰੰਗ ਬਰੰਗੇ ਜਾਂ ਫਿਰ ਹੋਰ ਕਲਰ ਦਾ ਕਸਟਮਰ ਮੰਗ ਰਹੇ ਨੇ, ਕਿ ਵਾਕਈ ਉਹ ਅਸਰ ਦੇਖਣ ਨੂੰ ਮਿਲ ਰਿਹਾ ਕਿ ਵਾਕਈ ਉਹ ਬਾਜ਼ਾਰ ਦੀ ਰੌਣਕ ਜਿਹੜੀ ਖਤਮ ਹੁੰਦੀ ਨਜ਼ਰ ਆ ਰਹੀ ਹੈ ਉਸ ਕਾਰਨ ਹੀ ਹੈ?
ਹਾਂਜੀ। ਹਾਂਜੀ ਹਾਂ, ਉਸ ਕਾਰਨ ਵੀ ਕਹਿ ਸਕਦੇ ਹੋ, ਵੈਸੇ ਵੈਸੇ ਹੀ ਵੀ ਹੈ ਜੀ ਥੋੜ੍ਹੀ ਜਿਹੀ, ਉਸ ਕਾਰਨ ਤਾਂ ਆਪਾਂ ਕਹਿ ਨਹੀਂ ਸਕਦੇ ਹੈਗੇ, ਹਾਂ ਔਨਲਾਈਨ ਨੇ ਕਰਿਆ।
ਆਨਲਾਈਨ ਨੇ ਕਿਤੇ ਨਾ ਕਿਤੇ ਜਿਹੜਾ ਵੱਡਾ ਨੁਕਸਾਨ ਜਿਹੜਾ ਕਸਟਮਰ ਜਿਸ ਤਰ੍ਹਾਂ ਨਾਲ ਦੱਸ ਰਹੇ ਨੇ ਵੀ ਆਨਲਾਈਨ ਕਰਕੇ ਜਿਹੜੇ ਲੋਕ ਜਿਹੜੇ ਆ ਸ਼ਾਪਿੰਗ ਜਿਹੜਾ ਜ਼ਿਆਦਾਤਰ ਆਨਲਾਈਨ ਤੇ ਕਰਦੇ ਨੇ, ਮਾਰਕੀਟ 'ਚ ਬਾਜ਼ਾਰ ਦੇ ਵਿੱਚ ਰਸ਼ ਜਿਹੜਾ ਨਹੀਂ ਦੇਖਣ ਨੂੰ ਮਿਲ ਰਿਹਾ।
ਹਾਂਜੀ, ਬਹੁਤ ਜ਼ਿਆਦਾ ਕੀਤਾ।
ਆਪਾਂ ਗੱਲ ਕਰ ਲਈਏ ਪਹਿਲਾਂ ਜਿਹੜਾ ਸਾਦੇ ਧਾਗੇ ਜਿਹੜੇ ਭੈਣਾਂ ਭਰਾਵਾਂ ਦੇ ਗੁੱਟ ਤੇ ਬੰਨ੍ਹਦੇ ਸੀਗੀਆਂ, ਐਤਕੀ ਜਿਹੜੀ ਬੜੀ ਖੂਬਸੂਰਤ ਰੱਖੜੀਆਂ ਜਿਹੜੀ ਦੇਖਣ ਨੂੰ ਮਿਲ ਰਹੀਆਂ ਨੇ ਜੀ, ਕਿਸ ਤਰ੍ਹਾਂ ਦੀ ਖਾਸ ਰੱਖੜੀਆਂ ਜੇਕਰ ਤੁਸੀਂ ਕੁਝ ਸਾਨੂੰ ਦਿਖਾ ਸਕੋ, ਸਾਡੇ ਦਰਸ਼ਕਾਂ ਨੂੰ ਦਿਖਾ ਸਕੋ ਜੀ।
ਹਾਂਜੀ ਹਾਂ। ਹਾਂਜੀ ਹਾਂਜੀ, ਹੈਗੇ ਆ। ਦਿਖਾ ਸਕਦੇ ਹਾਂ ਜੀ, ਆ ਦੇਖੋ।
ਸੋ ਬਿਲਕੁਲ ਤੁਹਾਨੂੰ ਉਹ ਰੱਖੜੀਆਂ ਵੀ ਦਿਖਾਉਂਦੇ ਹਾਂ ਕਿਸ ਤਰ੍ਹਾਂ ਦੀਆਂ ਰੱਖੜੀਆਂ ਜਿਹੜੀਆਂ ਬਾਜ਼ਾਰ ਦੇ ਵਿੱਚ ਦੇਖਣ ਨੂੰ ਮਿਲੇ ਹਨ।
ਜਿਵੇਂ ਧਾਗਿਆਂ 'ਚ ਆਉਂਦੀ ਸੀਗੀ ਪਹਿਲਾਂ ਹੈ ਨਾ ਜੀ, ਹੁਣ ਧਾਗਿਆਂ ਤੋਂ ਹਟ ਕੇ ਜਿਵੇਂ ਲਾਈਕ ਕਰਨ ਲੱਗੇ ਲੋਕ ਹੈ ਨਾ, ਬ੍ਰੈਸਲੇਟਸ ਵਗੈਰਾ ਕਰਨ ਲੱਗ ਗਏ ਅਤੇ ਭਾਬੀਆਂ ਵਾਸਤੇ ਕੁਛ ਇਸ ਤਰ੍ਹਾਂ ਦੇ ਡਿਜ਼ਾਇਨਸ ਆਉਣ ਲੱਗੇ ਅਲੱਗ ਅਲੱਗ।
ਜੀ ਜੀ
ਹਾਂਜੀ, ਲੈਣ ਵਾਲੇ ਤਾਂ ਜੀ ਹੁਣ ਕੜੇ ਵਗੈਰਾ ਹਟ ਕੇ ਹੁਣ ਸਾਰਾ ਕੁਛ ਇਹ ਚੱਲ ਰਿਹਾ। ਉਹੀ ਅੱਗੇ ਅੱਗੇ ਜਿਵੇਂ ਜਿਵੇਂ ਟਰੈਂਡ ਚੇਂਜ ਹੁੰਦਾ ਜਾ ਰਿਹਾ, ਉਵੇਂ ਉਵੇਂ ਲੋਕ ਅੱਗੇ ਜਾ ਰਹੇ ਆ। ਹੁਣ ਇਹ ਰੱਖੜੀ ਨੂੰ ਬਹੁਤ ਘੱਟ ਪੁੱਛਦੇ ਆ।
ਜੀ
ਜਿਹੜੀ ਇਹ ਰਾਖੀ ਹੈ ਇਸ ਨੂੰ ਧਾਗਾ ਕਹਿੰਦੇ ਆ ਹੁਣ, ਜਿਹੜੀ ਹੁਣ ਚੇਨ ਹੈ ਉਸਨੂੰ ਹੁਣ ਉਹ ਰੱਖੜੀ ਕਹਿੰਦੇ ਆ।
ਹੂੰ
ਮਤਲਬ ਕਿ ਚੇਂਜ ਹੋ ਗਿਆ। ਇਸ 'ਚ ਸਾਡੇ ਕੋਲ ਕੋਂਬੋ ਵਾਲੇ ਵੀ ਪਏ ਆ, ਸਾਰੇ ਹਰ ਤਰ੍ਹਾਂ ਦੇ ਡਿਜ਼ਾਇਨਸ ਪਏ ਆ।
ਹੂੰ
ਬਾਕੀ ਚੋਇਸ ਹੁੰਦੀ ਹੈ ਜੀ ਸਭ ਦੀ ਆਪਣੀ।
ਭੈਣ ਭਰਾ ਦੀ ਗੱਲ ਕਰ ਰਿਹਾ, ਸੌਰੀ ਭੈਣ ਭਾਬੀ ਦੀ ਗੱਲ ਕਰ ਰਿਹਾ। ਭਾਬੀ ਦੀ ਤੁਸੀਂ ਰੱਖੜੀ ਦੱਸ ਰਹੇ ਹੋ, ਉਹ ਵੀ ਅੱਜ ਕੱਲ੍ਹ ਬੜਾ ਟ੍ਰੈਂਡ ਚੱਲ ਰਿਹਾ ਜੀ, ਪਹਿਲਾਂ ਤਾਂ ਨਹੀਂ ਸੁਣ ਦੇਖਣ ਨੂੰ ਮਿਲਦਾ ਸੀਗਾ
ਨਹੀਂ, ਪਹਿਲਾਂ ਨਹੀਂ, ਦੋ ਸਾਲਾਂ ਤੋਂ ਜ਼ਿਆਦਾ ਟਰੈਂਡ 'ਚ ਆਇਆ ਕਿ ਭਾਬੀ ਦੀ ਰਾਖੀ ਲੈਣੀ ਹੈ ਜੀ ਨਾਲ ਅਸੀਂ ਕਈ ਲੈ ਕੇ ਜਾਂਦੇ ਆ।
ਜੀ।
ਵੈਸੇ ਤਾਂ ਅੱਸੀ ਪਰਸੈਂਟ ਲੋਕ ਭਾਬੀ ਦੀ ਵੀ ਨਾਲ ਲੈਂਦੇ ਆ। ਵੈਸੇ ਬਹੁਤ ਘੱਟ ਚਾਂਸਿਸ ਹੈ, ਕਈ ਲੈਂਦੇ ਆ, ਕਈ ਨਹੀਂ ਲੈਂਦੇ, ਸਭ ਦੀ ਆਪਣੀ ਆਪਣੀ ਉਹ ਹੈ ਜੀ।
ਆਪਾਂ ਕੋਸਟ ਦੀ ਗੱਲ ਕਰ ਲਈਏ, ਪਹਿਲਾਂ ਸਧਾਰਨ ਜਿਸ ਤਰ੍ਹਾਂ ਦੇ ਨਾਲ ਰੱਖੜੀਆਂ ਬੜੇ ਸਸਤੇ ਧਾਗੇ ਹੁੰਦੇ, ਰੁਪਈਏ ਦੋ ਰੁਪਏ ਦਾ, ਹਾਰਡਲੀ ਪੰਜ ਦਸ ਰੁਪਏ ਦਾ ਧਾਗਾ ਆਉਂਦਾ ਸੀ, ਬਟ ਇਸ ਵਾਰ ਜੇਕਰ ਆਪਾਂ ਕੋਸਟ ਦੀ ਗੱਲ ਕਰ ਲਈਏ, ਹਾਈਐਸਟ ਕੋਸਟ ਤੁਹਾਡੇ ਕੋਲ ਕਿੰਨੇ ਮਹਿੰਗਾ ਧਾਗਾ ਪਿਆ ਜੀ?
ਸਾਡੇ ਕੋਲੇ ਜੀ ਹਾਈਐਸਟ ਜੇ ਦੇਖਿਆ ਜਾਏਗਾ ਸਾਡੇ ਕੋਲੇ ਸੱਤ ਸੌ ਇਹ ਮਤਲਬ ਕਿ ਇਸ ਰੇਂਜ ਤੱਕ ਹੈਗੇ ਆ। ਪਹਿਲਾਂ ਆਏ ਸੀਗੇ ਥਾਊਸੈਂਡ ਤੱਕ ਦੇ, ਉਹ ਫਿਨਿਸ਼ ਹੋ ਚੁੱਕਿਆ ਹੋਇਆ। ਜਿਹੜਾ ਜਿਹੜੇ ਕਈ ਅੱਛੇ ਤਰ੍ਹਾਂ ਦੇ ਕਸਟਮਰਸ ਆਉਂਦੇ ਆ, ਉਹ ਲੈ ਜਾਂਦੇ ਆ ਜਿਵੇਂ ਫਸਟ ਡੇਜ਼ ਦੇ ਵਿੱਚ ਹੀ। ਹੁਣ ਸੈਵਨ ਹੰਡਰਡ ਤੱਕ ਪਿਆ ਸਾਡੇ ਕੋਲ।
ਸੋ ਬਿਲਕੁਲ ਸੱਤ ਸੌ ਤੱਕ ਜਿਹੜੇ ਹੈ ਧਾਗੇ, ਜਿਹੜੇ ਰੱਖੜੀਆਂ ਜਿਹੜੀਆਂ ਬਾਜ਼ਾਰ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ। ਹਜ਼ਾਰ ਰੁਪਏ ਵਾਲੀ ਰੱਖੜੀ ਵੀ ਸੀਗੀ, ਬਟ ਲੇਕਿਨ ਉਹ ਦੱਸ ਰਹੇ ਨੇ ਸੇਲ ਹੋ ਚੁੱਕੀ ਆ। ਸੋ ਇੱਕ ਵਾਰ ਤੁਹਾਨੂੰ ਮੈਂ ਫੇਰ ਕਹਿਣਾ ਕਿ ਜਿਹੜੀ ਆ ਇਹ ਖੂਬਸੂਰਤ ਰੱਖੜੀ ਆ, ਤੁਹਾਨੂੰ ਇਹ ਦਿਖਾ ਦਈਏ। ਆਹ ਦੇਖ ਸਕਦੇ ਹੋ, ਆਹ ਸੋਹਣੇ ਸੋਹਣੇ ਜਿਹੜੇ ਪੈਂਡਲ ਕੜੇ ਜਿਹੜੇ ਹੋ ਜਾਣ, ਜਾਂ ਫਿਰ ਆਹ ਤੁਹਾਨੂੰ ਦਿਖਾ ਦਿਆਂ ਆਹ ਮੋਤੀਆਂ ਵਾਲੇ ਬਹੁਤ ਹੀ ਖੂਬਸੂਰਤ ਸ਼ਾਈਨਿੰਗ ਵਾਲੀ ਆ ਰੱਖੜੀ, ਜਿਹੜੀ ਵੱਖ-ਵੱਖ ਰੱਖੜੀਆਂ ਜਿਹੜੀਆਂ ਇਸ ਵਾਰ ਬਾਜ਼ਾਰ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ। ਸੋ ਆਪਾਂ ਕਸਟਮਰ ਨਾਲ ਵੀ ਆਪਾਂ ਗੱਲ ਕਰ ਲੈਂਦੇ ਹਾਂ। ਸੋ ਵੱਖ-ਵੱਖ ਕਸਟਮਰ ਨੇ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ। ਭੈਣ ਜੀ, ਬੇਟਾ, ਤੁਸੀਂ ਪਰਚੇਜ਼ ਕੀਤੀਆਂ ਨੇ ਰੱਖੜੀਆਂ? ਰੱਖੜੀ ਕਿਸ ਤਰ੍ਹਾਂ ਦੇ ਨਾਲ ਮਨਾਉਂਦੇ ਕਿਵੇਂ ਹੋ? ਸ਼ੁਰੂਆਤ ਜੇਕਰ ਆਪਾਂ ਦਿਨ ਦੀ ਗੱਲ ਕਰੀਏ, ਭਰਾ ਨੂੰ ਕਿਸ ਤਰ੍ਹਾਂ ਨਾਲ ਰੱਖੜੀ ਬੰਨੀ ਜਾਂਦੀ ਹੈ?
नहा धो के, रेडी होके और अपने भैया को भी उठा वगैरह के, उसको भी तैयार करके, हम भी तैयार होते हैं। फिर बड़े खुशी से रखड़ी बनाते हैं, अपने भाई के भी बांधते हैं।
ਸਾਰਾ ਸਾਲ ਦੀ ਆਪਾਂ ਗੱਲ ਕਰੀਏ, ਲੜਾਈ ਜ਼ਿਆਦਾਤਰ ਰਹਿੰਦੀ ਹੈ ਮੇਰੇ ਖਿਆਲ ਤੇ, ਜਾਂ ਪਿਆਰ ਰਹਿੰਦਾ ਫਿਰ?
नहीं, मेरे भाई के साथ तो लड़ाई रहती है, औरों से बेशक प्यार है, बस अपने भाई से लड़ाई रहती है हरदम।
ਮਤਲਬ ਡੁਸ਼ਮ ਡੁਸ਼ਮ ਵਾਲੀ ਲੜਾਈ?
हाँ, वो भी लड़ता है, मैं भी लड़ती हूँ।
ਅੱਛਾ,
ज़्यादा प्यार प्यार नहीं है हमारे अंदर, हम लड़ते ही रहते हैं पूरे दिन।
ਸੋ ਜ਼ਿਆਦਾ ਪਿਆਰ ਨਹੀਂ ਹੈ, ਪਰ ਲੇਕਿਨ ਆ ਪਿਆਰ ਭੈਣ ਨੇ ਜ਼ਰੂਰ, ਆ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਆ ਟੋਕਰੀ 'ਚ ਭੈਣ ਦਾ ਪਿਆਰ ਨਜ਼ਰ ਆ ਰਿਹਾ। ਸੋ ਰੱਖੜੀ ਦਾ ਇੱਕ ਅਜਿਹਾ ਤਿਉਹਾਰ ਹੈ ਜਿਹੜੀਆਂ ਲੜਾਈਆਂ, ਗੁੱਸੇ, ਗਿਲੇ ਸਾਰਾ ਕੁਝ ਖਤਮ ਕਰਕੇ ਭੈਣਾਂ ਜਿਹੜੀਆਂ ਪਿਆਰ ਨਾਲ ਜਿਹੜੀਆਂ ਰੱਖੜੀ ਮਨਾਉਂਦੀਆਂ। ਠੀਕ ਗੱਲ ਹੈ ਜੀ?
हाँ जी।
ਤੇ ਮਤਲਬ ਰੱਖੜੀ ਵਾਲੇ ਦਿਨ
ਪੈਸੇ ਵੀ ਮਿਲਦੇ ਸਾਨੂੰ।
ਸੋ ਵੱਡਾ ਕਾਰਨ ਜਿਹੜਾ ਪੈਸੇ ਦਾ ਵੀ ਰਹਿ ਜਾਂਦਾ।
हाँ, पैसे भी मिलते हैं। ते वो वैसे रखड़ी बनाते भी हैं, वो भाई वगैरह के बांधते हैं ना जो, और हमें पैसे भी मिलते हैं, पैसे के लिए भी कोई कोई बांधते हैं वैसे वगैरह वगैरह।
ਤੋ ਤੁਸੀਂ ਜਿਹੜੀ ਬੰਦੇ ਹੋ, ਤੁਹਾਡੀ ਕਿਆ ਲਾਲਚ ਪੈਸੇ ਦੀ ਰਹਿੰਦੀ ਹੈ ਜਾਂ ਪਿਆਰ?
ਹਾਂ, ਪੈਸੇ ਵੀ ਮਿਲਦੇ ਆ, ਅਸੀਂ ਪੈਸੇ ਦੇ ਇੰਤਜ਼ਾਰ ਦੇ ਵੀ ਰਹਿੰਦੇ ਆ ਤੇ ਰੱਖੜੀ ਬੰਨਣ ਦੇ ਇੰਤਜ਼ਾਰ 'ਚ ਵੀ ਰਹਿੰਦੇ ਆ ਕਿ ਕਦ ਰੱਖੜੀ ਆਏਗੀ, ਅਸੀਂ ਉਹਨਾਂ ਦੇ ਬੰਨਾਂਗੇ, ਵਧੀਆ ਵਧੀਆ ਰੱਖੜੀ ਲੈ ਕੇ ਜਾਵਾਂਗੇ ਤੇ ਉਹਨਾਂ ਦੇ ਹੱਥ 'ਚ ਬੰਨਾਂਗੇ।
ਅੱਛਾ,
ਨਹੀਂ, ਪੈਸੇ ਲੈ ਕੇ ਅਸੀਂ ਆਪਣੇ ਭਾਈਆਂ ਨੂੰ ਚੜਾਉਂਦੇ ਆਏ ਕਹਿ ਕਰ।
ਹਾਂ, ਕਿ ਤੁਹਾਨੂੰ ਕੋਈ ਪੈਸੇ ਨਹੀਂ ਮਿਲਦੇ, ਸਾਨੂੰ ਰੱਖੜੀ ਵਾਲੇ ਦਿਨ ਤੁਸੀਂ ਪੈਸੇ ਦਿੰਦੇ ਹੋ ਸਾਨੂੰ।
ਸੋ ਬਿਲਕੁਲ ਦੇਖਿਆ ਜਿਹੜੀ ਭੈਣਾਂ ਨੂੰ ਇੱਕ ਇੰਤਜ਼ਾਰ ਵੀ ਰਹਿੰਦਾ ਕਿ ਸਾਲ ਦੇ ਬਾਅਦ ਜਿਹੜਾ ਰੱਖੜੀ ਦਾ ਤਿਉਹਾਰ ਆਏਗਾ, ਭਰਾ ਦੀ ਜੇਬ ਕਿਸ ਤਰ੍ਹਾਂ ਦੇ ਨਾਲ ਕੱਟਣੀ ਹੈ, ਕਿਉਂਕਿ ਬੜੀ ਚਾਵਾਂ ਨਾਲ ਇਹ ਤਿਉਹਾਰ ਜਿਹੜਾ ਸਾਲ ਬਾਅਦ ਆਉਂਦਾ। ਸੋ ਭੈਣਾਂ ਜਿਹੜੇ ਆਪਣੇ ਭਰਾ ਦੇ ਗੁੱਟ ਤੇ ਰੱਖੜੀਆਂ ਬੰਨ੍ਹਦੀਆਂ ਨੇ। ਗੱਲ ਕਰ ਲੈਂਦੇ ਹਾਂ ਮਾਤਾ ਜੀ। ਮਾਤਾ ਜੀ, ਰੱਖੜੀ ਕਿਵੇਂ ਮਨਾਉਂਦੇ ਹੋ ਤੁਸੀਂ?
ਰੱਖੜੀ ਤਾਂ ਬਹੁਤ ਅੱਛੀ ਤਰ੍ਹਾਂ ਮਨਾਉਂਦੇ ਆ।
ਹਾਂ ਤੁਸੀਂ, ਹਾਂਜੀ,
ਹਾਂਜੀ, ਪਹਿਲਾਂ ਠਾਕੁਰ ਜੀ ਨੂੰ ਬੰਨ੍ਹਦੇ ਆ,
ਅਸੀਂ ਤਾਂ ਆਪਣੇ ਠਾਕੁਰ ਜੀ ਨੂੰ ਰੱਖੜੀ ਬੰਨ੍ਹਦੇ ਹਾਂ।
ਠੀਕ ਹੈ ਜੀ।
ਫਿਰ ਬ੍ਰਦਰਸ ਨੂੰ, ਡੈਡੀ ਨੂੰ।
ਠੀਕ ਹੈ ਜੀ।
ਹਾਂਜੀ।
ਤੇ ਬ੍ਰਦਰ ਦੀ ਜੇਕਰ ਆਪਾਂ ਗੱਲ ਕਰ ਲਈਏ, ਪਿਆਰ ਰਹਿੰਦਾ ਸਾਰਾ ਸਾਲ ਜੀ?
ਸਾਰਾ ਸਾਲ ਦਾ ਤਾਂ ਪਤਾ ਨਹੀਂ, ਇਸ ਟਾਈਮ ਤਾਂ ਰਹਿੰਦਾ।
ਤੇ ਬਾਕੀ ਸਾਲ ਮਤਲਬ ਕਿ
ਨਹੀਂ, ਸਾਡਾ ਤਾਂ ਰਹਿੰਦਾ। ਹਾਂਜੀ।
ਪਿਆਰ ਰਹਿੰਦਾ ਜੀ?
ਪਿਆਰ ਰਹਿੰਦਾ ਤਾਂ ਹੀ ਆਉਂਦੇ ਬੰਨਣ ਵਾਸਤੇ।
ਅੱਛਾ ਅੱਛਾ, ਇੱਕ ਇਹ ਵੀ ਰਹਿੰਦਾ ਕਿ ਮਤਲਬ ਕਿ ਇਸ ਵਾਰ ਭਰਾ ਨੂੰ ਮਾਂਜਣਾ ਕਿੰਨਾ ਕੁ ਹੈ?
ਨਹੀਂ ਨਹੀਂ, ਇਹ ਕੋਈ ਰਿਕੁਆਇਰਮੈਂਟ ਨਹੀਂ, ਚਾਹੇ ਕੁਝ ਵੀ ਨਾ ਦੇਵੇ, ਉਹ ਕੋਈ ਗੱਲ ਨਹੀਂ ਹੈਗੀ। ਉਹ ਤਾਂ ਪਿਆਰ ਵਾਲੀ ਗੱਲ ਹੈਗੀ, ਆਪਣੀ ਮਰਜ਼ੀ ਹੈ, ਦੋ ਨਾ ਦੋ, ਕੋਈ ਆਪਾਂ ਉਹਦੇ ਵਿੱਚ ਥੋੜਾ ਨਾ ਸ਼ਗਨ ਲਈ ਥੋੜਾ ਨਾ ਆਉਣਾ।
ਹਾਂ
ਹਾਂਜੀ, ਇਹ ਤਾਂ ਪਿਆਰ ਵਾਲੀ ਗੱਲ ਹੈ।
ਬਿਲਕੁਲ।
ਹਾਂਜੀ।
ਸੋ ਬਿਲਕੁਲ ਪਿਆਰ ਵਾਲੀ ਗੱਲ ਹੈ। ਕਿਸ ਤਰ੍ਹਾਂ ਦੀ ਇਸ ਵਾਰ ਜੇਕਰ ਆਪਾਂ ਗੱਲ ਕਰ ਲਈਏ ਭਰਾ ਦੇ ਲਈ ਕਿਸ ਤਰ੍ਹਾਂ ਦੀ ਰੱਖੜੀ ਜਿਹੜੀ ਤੁਹਾਨੂੰ ਇਹ ਚੋਇਸ ਕੀਤੀ ਹੈ?
ਹਾਲੇ ਤਾਂ ਲਿੱਤੀ ਨਹੀਂ ਮੈਂ ਤਾਂ, ਹਾਲੇ ਆਈ ਹਾਂ ਮਾਰਕੀਟ 'ਚ, ਬਾਕੀ ਚੋਇਸ ਦੇਖਦੇ ਹਾਂ, ਬੈਸਟ ਹੀ ਦੇਖਾਂਗੇ, ਸਭ ਤੋਂ ਬੈਸਟ ਹੋਵੇ।
ਮਤਲਬ ਕਿ ਅ- ਅ- ਅਜਿਹਾ ਖਾਸ ਰਹਿੰਦਾ ਕਿ ਭਰਾ ਦੇ ਗੁੱਟ ਤੇ ਕਿਹੜੀ ਰੱਖੜੀ ਸੋਹਣੀ ਲੱਗੇਗੀ, ਵੀ ਕੁਝ ਵੱਖ ਜਿਹੜਾ ਭਰਾ ਦੇ ਲਈ ਲੈ ਕੇ ਜਾਣਾ ਹੈ?
ਹਾਂ, ਕੋਈ ਡਿਫਰੈਂਟ ਦੇਖਾਂਗੇ। ਹੁਣ ਤਾਂ ਵੈਸੇ ਬਹੁਤ ਹੈ ਮਾਰਕੀਟ, ਈਵਾ ਲਾਈਫ ਜ਼ਿਆਦਾ ਹੈ, ਬਟ ਉਸ ਤਰ੍ਹਾਂ ਦੀ ਨਹੀਂ, ਕੋਈ ਡਿਫਰੈਂਟ ਦੇਖਾਂਗੇ ਜਿਹੜੀ ਅੱਛੀ ਲੱਗੇ।
ਅ, ਇੱਕ ਅ, ਪ੍ਰਚਲਨ ਜਿਹੜਾ ਜਿਹੜਾ ਅਕਸਰ ਅੱਜ ਕੱਲ੍ਹ ਚੱਲ ਰਿਹਾ, ਲੋਕੀ ਆਨਲਾਈਨ ਵੱਲ ਜਾ ਰਹੇ ਨੇ, ਤੇ ਕੀ ਲੱਗਦਾ ਤੁਹਾਨੂੰ ਮਾਰਕੀਟ ਵਿੱਚ ਜ਼ਿਆਦਾ ਚੋਇਸ ਹੋ ਜਾਂਦੀ ਹੈ?
ਹਾਂਜੀ। ਨਹੀਂ, ਔਨਲਾਈਨ ਜ਼ਿਆਦਾ ਚੋਇਸ ਹੈ, ਔਨਲਾਈਨ ਜ਼ਿਆਦਾ ਚੋਇਸ ਹੈ। ਮਾਰਕੀਟ ਦੇ ਅਕੋਰਡਿੰਗ ਪ੍ਰਾਈਸ 'ਚ ਵੀ ਡਿਫਰੈਂਸ ਹੈ ਅਤੇ ਔਨਲਾਈਨ ਜ਼ਿਆਦਾ ਬੈਟਰ ਹੈ। ਹਾਂਜੀ, ਤਾਂ ਬਟ ਮੈਂ ਆਪਣੇ ਐਕਸਪੀਰੀਅੰਸ ਨਾਲ ਕਹੂੰਗੀ ਔਨਲਾਈਨ ਜ਼ਿਆਦਾ ਬੈਸਟ ਹੈ।
ਆਨਲਾਈਨ ਜ਼ਿਆਦਾ ਬੈਸਟ ਹੈ।
ਹਾਂਜੀ।
ਮਤਲਬ ਕਿ ਤੁਹਾਨੂੰ ਲੱਗਦਾ ਨਹੀਂ ਇਹ ਜਿਹੜੇ ਸਾਡੇ ਭਰਾ ਵੀ ਜਿਹੜੇ ਦੁਕਾਨਦਾਰੀ ਕਰ ਰਹੇ ਨੇ ਔਖਾ ਹੋ ਜਾਏਗਾ?
ਉਹ ਤਾਂ ਆਪਣੀ ਚੋਇਸ ਵਾਲੀ ਗੱਲ ਹੈ। ਹੁਣ ਜੋ ਬਾਹਰ ਰਹਿੰਦਾ ਤਾਂ ਮੋਸਟਲੀ ਔਨਲਾਈਨ ਹੀ ਪਰਚੇਸ ਕਰਕੇ ਭੇਜਣਗੇ। ਆਹੋ, ਜੋ ਮਾਰਕੀਟ ਹੈ ਉਹ ਵੀ ਖਾਲੀ ਤਾਂ ਇਹ ਵੀ ਨਹੀਂ ਹੈਗੇ। ਆਪਣੀ ਚੋਇਸ ਵਾਲੀ ਗੱਲ ਹੈ, ਜਿਸ ਨੂੰ ਜਿੱਥੇ ਅੱਛਾ ਲੱਗੇ।
ਅ, ਭੈਣ ਜੀ, ਦਿਨ ਦੀ ਸ਼ੁਰੂਆਤ ਕਰ ਲਈਏ। ਮੈਰਿਡ ਹੋ ਤੁਸੀਂ?
ਹਾਂ, ਮੈਰਿਡ ਹਾਂ।
ਬ੍ਰਦਰ ਲੋਕਲ ਹੀ ਨੇ ਜੀ?
ਮੈਂ ਬਾਹਰ ਹਾਂ, ਬ੍ਰਦਰ ਇੱਥੇ ਨੇ, ਮੈਂ ਦਿੱਲੀ ਰਹਿੰਦੀ ਹਾਂ।
ਓਕੇ, ਤੁਸੀਂ ਅੱਛਾ ਅ, ਮਤਲਬ ਕਿ ਰੱਖੜੀ ਬੰਨ੍ਹਣ ਆਏ ਹੋ ਜੀ।
ਹਾਂਜੀ।
ਅ, ਪੰਜਾਬੀ ਬੜੀ ਸੋਹਣੀ ਬੋਲ ਰਹੇ ਹੋ ਤੁਸੀਂ, ਮਤਲਬ ਜੰਪਲ ਤੁਹਾਡਾ ਉਰੇ ਦਾ ਹੀ ਹੈ ਜੀ?
ਹਾਂਜੀ, ਮੈਂ ਉਰੇ ਉਰੇ ਦੀ ਹਾਂ, ਪਰ ਰਹਿੰਦੀ ਮੈਂ ਦਿੱਲੀ ਹਾਂ।
ਅੱਛਾ ਅੱਛਾ।
ਹਾਂਜੀ।
ਤੇ ਅ, ਮਤਲਬ ਕਿ ਹੁਣ ਤੁਸੀਂ ਸ਼ਾਪਿੰਗ ਕਰਨ ਆਏ ਹੋ ਪਟਿਆਲਾ ਦੇ ਵਿੱਚ, ਲੱਗਦਾ ਤਾਂ ਚੋਇਸ ਕਰ ਪਾਓਗੇ, ਦਿੱਲੀ ਤੋਂ ਚੱਲ ਕੇ ਆਏ ਹੋ?
ਨਹੀਂ, ਉਰੇ ਮੈਨੂੰ ਹੁਣ ਚੋਇਸ ਇੰਨੀ ਬੈਟਰ ਨਹੀਂ ਲੱਗ ਰਹੀ, ਉੱਥੇ ਜ਼ਿਆਦਾ ਅੱਛੀ ਚੋਇਸ ਹੈ। ਆ ਤਾਂ ਉੱਥੋਂ ਤੋਂ ਰਿਹਾ ਸਾਰੀ ਰੱਖੜੀ, ਆ ਤਾਂ ਦਿੱਲੀ ਤੋਂ ਹੀ ਰਹੀ ਹੈ, ਬਟ ਇੱਥੇ ਮੈਨੂੰ ਹਲੇ ਤਾਂ ਇੰਨੀ ਅੱਛੀ ਚੋਇਸ ਨਹੀਂ ਲੱਗ ਰਹੀ। ਬਾਕੀ ਮਾਰਕੀਟ ਘੁੰਮ ਕੇ ਦੇਖਦੇ ਹਾਂ, ਚੋਇਸ ਤਾਂ ਕਰਨੀ ਪਏਗੀ, ਲੈਣੀ ਤਾਂ ਹੈਗੀ ਆ।
ਹੂੰ ਕਿ ਦਿਨ ਦੀ ਜੇਕਰ ਆਪਾਂ ਗੱਲ ਕਰ ਲਈਏ, ਰੱਖੜੀ ਦਾ ਤਿਉਹਾਰ ਬੜੇ ਚਾਅ ਹੁੰਦੇ ਆ ਭੈਣਾਂ ਨੂੰ, ਹਨਾ?
ਹਾਂਜੀ।
ਕਿਸ ਤਰ੍ਹਾਂ ਦੇ ਨਾਲ ਸ਼ੁਰੂਆਤ ਜਿਹੜੀ ਦਿਨ ਦੀ ਹੁੰਦੀ ਹੈ, ਕਿਸ ਤਰ੍ਹਾਂ ਦੇ ਨਾਲ ਹੁੰਦੀ ਹੈ?
ਪਹਿਲਾਂ ਪੂਜਾ ਕਰਕੇ ਕਰਦੇ ਹਾਂ ਸ਼ੁਰੂਆਤ, ਉਸ ਤੋਂ ਬਾਅਦ ਰੱਖੜੀ ਕਰਕੇ ਫਿਰ ਉਸ ਮਤਲਬ ਖਾਲੀ ਪੇਟ ਖਾਣਾ ਕੁਛ ਨਹੀਂ ਹੈ, ਰੱਖੜੀ ਕਰਕੇ ਫਿਰ ਖਾਂਦੇ ਪੀਂਦੇ ਹਾਂ ਕੁਛ।
ਹੂੰ ਮਾਤਾ ਜੀ, ਮਾਤਾ ਜੀ, ਮਾਤਾ ਜੀ, ਪਹਿਲਾਂ ਸਮੇਂ ਦੇ ਵਿੱਚ ਨਾ ਅ, ਖੰਮਣੀ ਹੁੰਦੀ ਸੀ, ਹਨਾ, ਕੱਚੇ ਧਾਗੇ ਬੰਨੇ ਜਾਂਦੇ ਸੀ, ਪਰ ਲੇਕਿਨ ਅੱਜ ਕਹਿੰਦੇ ਬੜੀ ਮਹਿੰਗੀ ਮਹਿੰਗੀ ਰੱਖੜੀਆਂ ਦੇਖਣ ਨੂੰ ਮਿਲ ਰਹੀਆਂ ਨੇ। ਬੜਾ ਪਰਿਵਰਤਨ ਨਹੀਂ ਆ ਗਿਆ ਮਾਰਕੀਟ 'ਚ?
ਉਹ ਤਾਂ ਹੈ, ਪਰਿਵਰਤਨ ਤਾਂ ਹੈਗਾ ਹੀ ਹੈ।
ਦਿਖਾਵਾ ਜ਼ਿਆਦਾ ਹੋ ਗਿਆ ਨਾ, ਦਿਖਾਵਾ ਜ਼ਿਆਦਾ।
ਪਰਿਵਰਤਨ ਹੈ, ਕਿਉਂ ਨਹੀਂ ਹੈ?
ਸੋਹਣੇ ਟਾਈਮ ਸੀ ਉਹ ਵਾਲੇ ਜਾਂ ਅੱਜ ਸੋਹਣੇ ਟਾਈਮ ਨੇ?
ਹੁਣ ਜ਼ਿਆਦਾ ਸੋਹਣੇ ਆ, ਸਾਨੂੰ ਤਾਂ ਹੁਣ ਅੱਛੇ ਲੱਗ ਰਹੇ। ਉਦੋਂ ਤਾਂ ਦੂਜੀ ਰੱਖੜੀਆਂ ਹੁੰਦੀਆਂ ਸੀ, ਸਿਤਾਰਿਆਂ ਜਿਹੀਆਂ ਵਾਲੀਆਂ, ਉਹੀ ਬੰਨ੍ਹਦੇ ਸੀ ਉਦੋਂ ਤਾਂ ਸਾਰੇ, ਪਰ ਹੁਣ ਇਹ ਆ ਵੀ ਨਵੀਆਂ ਨਵੀਆਂ ਚੱਲ ਪਈਆਂ।
ਜੀ ਹਾਂ, ਰੰਗ ਬਰੰਗੀਆਂ ਜਿਹੜੀਆਂ ਅੱਖਾਂ ਨੂੰ ਪਾਉਂਦੀਆਂ ਨੇ ਜੀ।
ਹਾਂ ਹਾਂ, ਹੁਣ ਉਹ ਚੱਲ ਪਈਆਂ।
ਸੋ ਬਿਲਕੁਲ ਰੰਗ ਬਰੰਗੀਆਂ ਜਿਹੜੀਆਂ ਰੱਖੜੀਆਂ ਜਿਹੜੀਆਂ ਅੱਖਾਂ ਨੂੰ ਪਾਉਂਦੀਆਂ ਨੇ, ਉਹ ਬਾਜ਼ਾਰ ਦੇ ਵਿੱਚ ਹੁਣ ਦੇਖਣ ਨੂੰ ਮਿਲ ਰਹੀਆਂ ਨੇ। ਸੋ ਵੱਖ-ਵੱਖ ਬਾਜ਼ਾਰ ਦੀਆਂ ਰੌਣਕਾਂ ਤੁਸੀਂ ਦੇਖ ਸਕਦੇ ਹੋ, ਬਾਜ਼ਾਰ ਦੇ ਵਿੱਚ ਲੋਕ ਜਿਹੜੇ ਸ਼ਾਪਿੰਗ ਕਰਦੇ ਦਿਖਾਈ ਦੇ ਰਹੇ ਨੇ। ਭੈਣ ਜੀ, ਇੱਕ ਮਿੰਟ ਗੱਲ ਕਰ ਸਕਦੇ ਹਾਂ ਜੀ ਤੁਹਾਡੇ ਨਾਲ? ਭੈਣ ਜੀ, ਸ਼ਾਪਿੰਗ ਕਰਨਾ ਹੈ ਜੀ?
ਹਾਂਜੀ ਹਾਂਜੀ, ਸ਼ੋਪਿੰਗ ਕਰਨ ਆਏ ਜੀ।
ਲੋਕਲ ਹੀ ਹੋ ਜੀ?
ਹਾਂਜੀ, ਲੋਕਲ ਹੀ ਹੈ।
ਹੋ ਗਈ ਜੀ ਸ਼ਾਪਿੰਗ ਹੋ ਗਈ?
ਹਾਂਜੀ, ਹੋ ਗਈ, ਬਸ ਕਰੀ ਜਾ ਰਹੇ ਹੈਗੇ।
ਕਿਸ ਤਰ੍ਹਾਂ ਦੀ ਚੋਇਸ ਲਈ ਜੀ?
ਬਹੁਤ ਵਧੀਆ, ਵੈਸੇ ਰੱਖੜੀ ਵਗੈਰਾ ਨਿਊ ਆਏ ਹੋਏ ਡਿਜ਼ਾਇਨ ਬੜੇ ਅੱਛੇ ਹੈਗੇ।
ਜੀ ਜੀ ਜੀ।
ਹਾਂਜੀ।
ਤੇ ਗੱਲ ਕਰੀਏ, ਅੱਜ ਕੱਲ੍ਹ ਜਿਹੜਾ ਨਾ ਔਨਲਾਈਨ ਦਾ ਪ੍ਰਚਲਨ ਚੱਲ ਰਿਹਾ, ਬਹੁਤ ਲੋਕ ਜਿਹੜੇ ਔਨਲਾਈਨ ਵੱਲ ਜਾ ਰਹੇ ਆ, ਤੁਸੀਂ ਮਾਰਕੀਟ 'ਚ ਆਏ ਹੋ, ਲੱਗਦਾ ਨਹੀਂ ਕਿ ਜਿਹੜੇ ਲਾਈਵ ਆਪਾਂ ਦੇਖ ਕੇ ਇੱਕ ਅੱਛਾ ਡਿਜ਼ਾਈਨ ਪਸੰਦ ਕਰ ਸਕਦੇ ਹਾਂ?
ਨਾ, ਔਨਲਾਈਨ 'ਚ ਤਾਂ ਪਤਾ ਨਹੀਂ ਚੱਲਦਾ ਸਰ, ਜਦੋਂ ਆਪਾਂ ਆਣੇ ਹੈਗੇ ਦੇਖਦੇ ਹਾਂ ਡਿਜ਼ਾਇਨ, ਨਵੇਂ ਨਵੇਂ ਡਿਜ਼ਾਇਨ ਆ ਤਾਂ ਅੱਛੇ ਲੱਗਦੇ ਹੈਗੇ ਦੇਖਣ ਤੇ, ਔਰ ਔਨਲਾਈਨ ਪਤਾ ਨਹੀਂ ਲੱਗਦਾ ਹੈਗਾ ਕਿਵੇਂ ਦਾ ਡਿਜ਼ਾਇਨ ਆ, ਕਿਵੇਂ ਦੇ ਨਹੀਂ। ਆਪਾਂ ਜਦੋਂ ਆ ਕੇ ਦੇਖਦੇ ਹਾਂ ਅੱਛੇ ਲੱਗਦੇ ਡਿਜ਼ਾਇਨ, ਔਰ ਪਤਾ ਵੀ ਲੱਗਦਾ ਕਿ ਰੱਖੜੀ ਦਾ ਡਿਜ਼ਾਇਨ ਦਾ ਉਸ ਤਰ੍ਹਾਂ।
ਮਹਿੰਗੀ ਮਹਿੰਗੀ ਰੱਖੜੀ ਦੇਖਣ ਨੂੰ ਮਿਲ ਰਹੀ ਇਸ ਵਾਰ ਜੀ।
ਨਹੀਂ ਨਹੀਂ, ਸਹੀ ਨੇ, ਮਹਿੰਗੇ ਵੀ ਔਰ ਸਸਤੀਆਂ ਵੀ ਨੇ, ਰੇਟ ਵੀ ਸਹੀ ਨੇ ਸਾਰਿਆਂ ਦੇ, ਔਰ ਅੱਛੇ ਵੀ ਡਿਜ਼ਾਇਨ ਵੀ ਅੱਛੇ ਹੈਗੇ ਸਰ। ਹਾਂਜੀ।
ਤੇ ਸਾਰਾ ਸਾਲ ਵੈਸੇ ਭਰਾ ਨਾਲ ਕਿੱਦਾਂ ਦੀ ਨਿਭਦੀ ਹੈ ਜੀ, ਵਧੀਆ ਜਾਂ ਫਿਰ ਲੜ ਕੇ?
ਬਹੁਤ ਵਧੀਆ ਹੁੰਦੀ ਹੈ, ਲੜਾਈ ਝੜਕ ਤਾਂ ਹੁੰਦੀ ਰਹਿੰਦੀ ਹੈਗੀ, ਜੇ ਇਹ ਨਾ ਹੋਵੇ ਤਾਂ ਫਿਰ ਪਿਆਰ ਕਾਹਦਾ ਭੈਣ ਭਾਈ 'ਚ। ਬਹੁਤ ਵਧੀਆ ਰਹਿੰਦੇ ਹੈਗੇ, ਸਾਡੇ ਤਾਂ ਚੱਲਦਾ ਹੀ ਰਹਿੰਦਾ ਜੀ।
ਤੇ ਲੜਾਈ ਕਹਿ ਸਕਦੇ ਆ ਰੱਖੜੀ ਦੇ ਆ ਕੇ ਜਦੋਂ ਭੈਣ ਨੂੰ, ਜਦੋਂ ਭੈਣ ਭਰਾ ਦੀ ਜੇਬ ਮਾਂਜਦੀ ਹੈ, ਜੇਬਾਂ 'ਚੋਂ ਨੋਟ ਕਢਾਉਂਦੀ ਹੈ, ਲੜਾਈ ਖਤਮ ਹੋ ਜਾਂਦੀ ਹੈ ਫਿਰ?
ਨਹੀਂ, ਉਹ ਤਾਂ ਚੱਲਦੀ ਰਹਿੰਦੀ ਹੁੰਦੀ ਹੈਗੀ, ਉਹ ਤਾਂ ਚੱਲਦੀ ਰਹਿੰਦੀ ਹੁੰਦੀ ਹੈ, ਚਾਹੇ ਨੋਟ ਪੈ ਉਧਰੋਂ ਨਿਕਲ ਚਾਹੇ ਜਿੱਧਰੋਂ ਮਰਜ਼ੀ, ਪਰ ਲੜਾਈ ਤਾਂ ਲੜਾਈ ਹੀ ਹੈਗੀ, ਇਹਦੇ ਬਿਨਾਂ ਪਿਆਰ ਹੀ ਨਹੀਂ ਹੈਗਾ। ਫਿਰ ਤਾਂ ਸਮਝ ਲਓ ਮੁੱਲ ਦੇ ਹੀ ਪਿਆਰ ਰਹਿ ਗਏ ਬਸ, ਇਹ ਸਮਝ ਲਓ ਅੱਜ ਕੱਲ੍ਹ ਤਾਂ। ਵੈਸੇ ਵਧੀਆ ਸਾਰਾ, ਬਹੁਤ ਵਧੀਆ ਜੀ।
ਇੱਕ ਮਿੱਠਾ ਰਿਸ਼ਤਾ ਹੁੰਦਾ ਭਰਾ ਦਾ ਜੀ, ਕਹਿ ਸਕਦਾ ਕੇਅਰਫੁਲ ਰਿਸ਼ਤਾ।
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਜੀ। ਮੇਰੇ ਭਰਾ ਤਾਂ ਬਹੁਤ ਕੇਅਰ ਕਰਦੇ ਹੈਗੇ, ਆਪਾਂ ਹੋਰ ਤਾਂ ਪਤਾ ਨਹੀਂ ਹੈਗਾ, ਮੇਰੇ ਭਰਾ ਸਾਰੇ ਬਹੁਤ ਕੇਅਰ ਕਰਦੇ ਆ, ਬਹੁਤ ਜ਼ਿਆਦਾ, ਉਹ ਤਾਂ ਬਹੁਤ ਵਧੀਆ ਨੇਗੇ।
ਕਿਸ ਤਰ੍ਹਾਂ ਦੀ ਜੇਕਰ ਆਪਾਂ ਸ਼ੁਰੂਆਤ ਦਿਨ ਦੀ ਗੱਲ ਕਰ ਲਈਏ, ਰੱਖੜੀ ਦੇ ਦਿਨ ਦੀ ਸ਼ੁਰੂਆਤ ਕੀ ਰਹਿੰਦੀ ਹੈ ਜੀ?
ਦਿਨ ਦੀ ਸ਼ੁਰੂਆਤ ਸਰ ਕਿਸ ਤਰ੍ਹਾਂ ਮਤਲਬ?
ਭਰਾ ਨੂੰ ਕਿਸ ਤਰ੍ਹਾਂ ਦੇ ਨਾਲ ਤਿਲਕ ਕਰਦੇ ਹੋ, ਰੱਖੜੀ ਬੰਨ੍ਹਦੇ ਹੋ?
ਆਪਣੇ ਸਰਦਾਰਾਂ 'ਚ ਤਾਂ ਸਿੰਪਲ ਜਿਹੀ ਹੁੰਦੀ ਹੈ ਜੀ, ਤਿਲਕ ਕਰਕੇ ਬਸ ਰੱਖੜੀ ਬੰਨ੍ਹਦੇ ਵਾਹਿਗੁਰੂ ਦੇ ਸਾਹਮਣੇ, ਬਸ ਇੱਦਾਂ ਹੀ ਹੁੰਦਾ ਜੀ। ਸਿੰਪਲ ਧਾਗਾ ਬੰਨ੍ਹ ਦੋ, ਉਹ ਵੀ ਰੱਖੜੀ ਹੈ ਜੀ। ਇੱਦਾਂ ਸਾਡੇ ਤਾਂ ਇਸ ਤਰ੍ਹਾਂ ਦਾ, ਬਾਕੀ ਹਰ ਇੱਕ ਦਾ ਅਲੱਗ-ਅਲੱਗ ਰਿਵਾਜ ਹੁੰਦਾ, ਹਰ ਇੱਕ ਦਾ ਅਲੱਗ-ਅਲੱਗ ਹੁੰਦਾ ਹੈ।
ਬਿਲਕੁਲ ਭੈਣੇ।
ਹਾਂਜੀ ਹਾਂਜੀ ਸਰ।
ਸੋ ਬਾਜ਼ਾਰਾਂ ਦੀਆਂ ਰੌਣਕਾਂ ਨੇ, ਆਰਿਆ ਸਮਾਜ ਦੇ ਵਿੱਚ ਖੜ੍ਹਿਆ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਭੈਣਾਂ ਜਿਹੜੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹਣ ਦੇ ਲਈ ਬਾਜ਼ਾਰਾਂ ਦੇ ਵਿੱਚ ਰੱਖੜੀਆਂ ਸ਼ਾਪਿੰਗ ਕਰਨ ਦੇ ਲਈ ਆਰਿਆ ਸਮਾਜ ਆਈ ਹੋਈਆਂ ਨੇ। ਸੋ ਪਟਿਆਲਾ ਦੀਆਂ ਤਸਵੀਰਾਂ ਨੇ। ਹੁਣ ਮੈਨੂੰ ਦਵੋ ਇਜਾਜ਼ਤ ਤੇ ਤੁਸੀਂ ਬਣੇ ਰਹੋ Bahawalpuri Tv ਦੇ ਨਾਲ।